ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਪੁਰਤਗਾਲ ਦੇ ਵਿੱਚ ਸਭ ਤੋਂ ਜ਼ਿਆਦਾ ਹੁਣ ਇਸ ਟਾਈਮ ਦੇ ਵਿੱਚ ਮਾਹੌਲ ਭਖਿਆ ਹੋਇਆ ਜਿਹੜਾ ਪੋਰਟਲ ਨੂੰ ਲੈ ਕੇ। ਕਿਸੇ ਦੇ ਸਟੇਟਸ ਚੇਂਜ ਹੋ ਗਏ, ਕਿਸੇ ਦੇ ਸੇਮ ਉੱਦਾਂ ਹੀ ਆ, ਕਿਸੇ ਦਾ ਅਪਰੂਵ ਹੋਇਆ ਹੋਇਆ ਉਹਦਾ ਕਾਰਡ ਨਹੀਂ ਰਿਸੀਵ ਹੋ ਰਿਹਾ, ਕਿਸੇ ਦਾ ਅਪਰੂਵ ਹੋਇਆ ਹੋਇਆ ਉਹਦੇ ਦੁਬਾਰਾ ਬਾਇਓਮੈਟ੍ਰਿਕ ਨੂੰ ਬੁਲਾਇਆ ਜਾ ਰਿਹਾ। ਸੋ ਇੱਦਾਂ ਦੀਆਂ ਬਹੁਤ ਜ਼ਿਆਦਾ ਪ੍ਰੋਬਲਮਸ ਆ ਰਹੀਆਂ ਲੋਕਾਂ ਨੂੰ ਤੇ ਲੋਕਾਂ ਦੇ ਕਮੈਂਟਸ ਇਹੀ ਆ ਰਿਹਾ, ਕੀ ਹੋਏਗਾ ਭਾਜੀ, ਕੀ ਹੋਏਗਾ? ਮੈਂ ਹਰ ਇੱਕ ਵੀਡੀਓ 'ਚ ਦੱਸਦਾ ਹੁੰਦਾ, ਕਿਸੇ ਨਾ ਕਿਸੇ ਦਾ ਕਮੈਂਟ ਆਇਆ ਹੁੰਦਾ ਤੇ ਟਰਾਈ ਕਰਦਾ ਆਪਣੇ ਵੱਲੋਂ ਵੀ ਉਹਦਾ ਜਵਾਬ ਦਿੱਤਾ ਜਾਵੇ, ਤੇ ਜਿੰਨੇ ਤੁਹਾਡੇ ਕਮੈਂਟ ਆਏ ਹੁੰਦੇ ਆ ਤੇ ਆਪਾਂ ਉਹਨਾਂ ਦਾ ਇੱਕ ਨਿਚੋੜ ਕੱਢ ਕੇ ਵੀਡੀਓ ਤਿਆਰ ਕਰਦੇ ਕਿ ਸਾਰਿਆਂ ਨੂੰ ਉਹਨਾਂ ਦੇ ਜਵਾਬ, ਸਵਾਲਾਂ ਦੇ ਜਵਾਬ ਮਿਲ ਸਕੇ। ਸੋ ਅੱਜ ਵੀ ਆਪਾਂ ਟਰਾਈ ਕਰਾਂਗੇ, ਪਰ ਉਸ ਤੋਂ ਪਹਿਲਾਂ ਅਗਰ ਚੈਨਲ ਤੇ ਨਵੇਂ ਆ, ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਤੇ ਸਭ ਤੋਂ ਪਹਿਲਾਂ ਗੱਲ ਕਰ ਲਈਏ ਕਿ ਬਹੁਤ ਕਮੈਂਟ ਇਹ ਆ ਰਿਹਾ ਕਿ ਭਾਜੀ ਸਾਡਾ ਤਾਂ ਉਹੀ ਆ, ਰਿਜੈਕਸ਼ਨ ਹੀ ਆ ਰਹੀ ਹੈ ਉੱਪਰ ਲਿਖ ਕੇ, ਹੁਣ ਅਸੀਂ ਕੀ ਕਰਾਂਗੇ ਜੀ, ਮਰ ਗਏ, ਲੁੱਟ ਗਏ, ਇਹ ਹੋ ਗਿਆ, ਉਹ ਹੋ ਗਿਆ। ਸੋ ਮੇਰਾ ਵੀਰ, ਮੈਂ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਨਾ ਨਰਵਸ ਹੋ, ਨਾ ਟੈਨਸ਼ਨ ਲਓ। ਹਜੇ ਤੱਕ ਤੁਹਾਡਾ ਇਹ ਸੀਨ ਨਹੀਂ ਹੈਗਾ ਕਿ ਤੁਹਾਡੀ ਫਾਈਲ ਹੀ ਕੈਂਸਲ ਕਰਤੀ ਆ। ਤੁਸੀਂ ਚਾਹੇ ਆਈਮਾ ਦੇ ਵਿੱਚ ਜਾ ਕੇ ਪਤਾ ਕਰ ਲਓ, ਜਿੰਨੇ ਨੂੰ ਵੀ ਮੈਂ ਹਮੇਸ਼ਾ ਇਹੀ ਕਹਿੰਦਾ ਹੁੰਦਾ ਲਾਸਟ ਦੇ ਵਿੱਚ ਕਿ ਆਈਮਾ 'ਚ ਜ਼ਰੂਰ ਜ਼ਰੂਰ ਜਾ ਕੇ ਵਿਜ਼ਿਟ ਕਰੋ। ਪਰ ਜਿੰਨੇ ਵੀ ਲੋਕ ਗਏ ਆ ਤਾਂ ਕਿਸੇ ਨੇ ਉਹਨਾਂ ਨੂੰ ਇਹ ਨਹੀਂ ਕਿਹਾ ਹੈਗਾ ਕਿ ਤੁਹਾਡਾ ਕੇਸ ਬਿਲਕੁਲ ਹੀ ਕੈਂਸਲ ਹੋ ਗਿਆ, ਖਤਮ ਆ ਜੀ, ਹੁਣ ਤੁਹਾਡਾ ਕੁਝ ਵੀ ਨਹੀਂ ਹੋ ਸਕਦਾ। ਸੋ ਉਹਨਾਂ ਨੇ ਉਹਨਾਂ ਨੂੰ ਕੋਈ ਨਾ ਕੋਈ ਆਪਸ਼ਨ ਦਿੱਤੀ, ਤੁਹਾਡਾ ਫਾਈਲ ਤਾਂ ਲੇਟ ਹੋਇਆ ਜਾਂ ਤੁਸੀਂ ਕੋਈ ਲਾਇਰ ਕਰ ਲਓ, ਉਹਦੇ ਕਰਕੇ ਆ। ਔਰ ਮੇਨ ਗੱਲ ਇਹ ਆ ਕਿ ਤੁਹਾਡੀ ਐਨਾਲਾਈਜ਼ ਦੇ ਵਿੱਚ ਹੈਗੀ ਆ ਭੇਜੀ ਹੋਈ ਅੱਗੇ ਫੇ ਫਾਈਲ, ਤੇ ਜਦੋਂ ਵੀ ਇਹਦੇ ਉੱਪਰ ਕੋਈ ਵੀ ਡਿਸੀਜਨ ਆਏਗਾ ਫਿਰ ਤੁਹਾਡਾ ਸਟੇਟਸ ਚੇਂਜ ਹੋਣਾ। ਪਹਿਲੀ ਗੱਲ, ਜਿਹੜੇ ਰਿਜੈਕਸ਼ਨ ਵਾਲੇ ਜਿਹੜੇ ਡਰੇ ਹੋਏ ਸੀ, ਡਰਨੇ ਦੀ ਕੋਈ ਲੋੜ ਨਹੀਂ ਵਿਚਾਰਾ। ਬਾਕੀ ਜੋ ਕੁਝ ਹੋਣਾ ਤਾਂ ਹੋਣਾ ਹੈ, ਫਿਰ ਇਹਦੇ ਵਿੱਚ ਇਹ ਤਾਂ ਹੈ ਨਹੀਂ ਕਿ ਜ਼ਿੰਦਗੀ ਇੱਥੇ ਹੀ ਖਤਮ ਹੋ ਗਈ। ਉਹ ਵੀ ਲੋਕ ਬੈਠੇ ਹੀ ਇੱਥੇ ਜਿਹਨਾਂ ਨੂੰ ਐਸ ਆਈ ਐਸ ਦੇ ਫਾਲ ਤੇ ਆਏ, ਉਹ ਵੀ ਬੈਠੇ ਹੀ ਇੱਥੇ ਜਿਨ੍ਹਾਂ ਨੂੰ ਕੰਟਰੀ ਆਊਟ ਮਿਲਿਆ ਹੋਇਆ, ਵਿਚਾਰੇ ਫਿਰ ਵੀ ਖੜੇ ਆ ਦਲੇਰ ਆਪਣੇ ਚੜ੍ਹਦੀ ਕਲਾ ਦੇ ਵਿੱਚ ਆ ਕਿ ਨਹੀਂ ਅੱਜ ਨਹੀਂ ਕੱਲ੍ਹ ਕੁਛ ਨਾ ਕੁਛ ਆਪਣਾ ਬਣੇਗਾ। ਸੋ ਇਹ ਚੀਜ਼ ਦਾ ਤੁਸੀਂ ਬਿਲਕੁਲ ਢੇਰੀ ਨਾ ਢਾਹ ਲਿਆ ਕਰੋ, ਡਿਪਰੈਸ਼ਨ ਦੇ ਵਿੱਚ ਨਾ ਜਾਇਆ ਕਰੋ। ਬਹੁਤ ਜ਼ਿਆਦਾ ਲੋਕ, ਬਹੁਤ ਜ਼ਿਆਦਾ ਮੈਸੇਜ ਮੈਨੂੰ, ਈਮੇਲਸ ਇੱਦਾਂ ਦੀਆਂ ਆਉਂਦੀਆਂ ਲੋਕਾਂ ਦੀਆਂ, ਜਦੋਂ ਪੜ੍ਹਦਾ ਤਾਂ ਮੈਨੂੰ ਸੋਚ ਕੇ ਟੈਨਸ਼ਨ ਖੜ੍ਹੀ ਹੋ ਜਾਂਦੀ ਹੈ, ਯਾਰ ਕੀ ਬਣੇਗਾ ਇਹਨਾਂ ਦਾ ਵਿਚਾਰਿਆਂ ਦਾ, ਇੰਨੀ ਜ਼ਿਆਦਾ ਟੈਨਸ਼ਨ ਦੇ ਵਿੱਚ। ਸੋ ਤੁਸੀਂ ਇਸ ਚੀਜ਼ ਦੇ ਵਿੱਚ ਨਾ ਜਾਇਆ ਕਰੋ, ਮੈਂ ਇਹੀ ਹੱਥ ਬੰਨ੍ਹਦਾ ਹੁੰਦਾ। ਬਹੁਤ ਕੁਛ ਹੋ ਜਾਣਾ ਆਉਣ ਵਾਲੇ ਦਿਨਾਂ ਦੇ ਵਿੱਚ, ਦੇਖਿਓ ਸਭ ਕੁਛ ਹੋਏਗਾ, ਪਰ ਤੁਸੀਂ ਦਿਲ ਨਹੀਂ ਹਾਰਨਾ, ਟੈਨਸ਼ਨ ਨਹੀਂ ਲੈਣੀ, ਚੜ੍ਹਦੀ ਕਲਾ 'ਚ ਰਹਿਣਾ, ਆਪਣਾ ਕੰਮ ਕਰੋ। ਬਹੁਤ ਲੋਕਾਂ ਨੇ ਕਹਿੰਦੇ ਅਸੀਂ ਕੰਮ ਨਹੀਂ ਕਰਨਾ, ਟੈਕਸ ਨਹੀਂ ਪਾਉਣੇ, ਹੁਣ ਨਾ, ਇਹ ਗਲਤੀ ਨਾ ਕਰਿਓ, ਕੰਮ ਕਰਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਤੇ ਬਹੁਤ ਲੋਕ ਇਹ ਕਹਿੰਦੇ ਕਿ ਮੇਰਾ ਜੀ ਅਪਰੂਵ ਹੋਇਆ ਹੋਇਆ ਕੇਸ ਪਰ ਕਾਰਡ ਨਹੀਂ ਆਇਆ। ਕੋਈ ਕਹਿੰਦਾ ਮੇਰਾ ਅੱਠ ਤਰੀਕ ਦਾ ਅਪਰੂਵ ਹੋਇਆ, ਕੋਈ ਕਹਿੰਦਾ ਮੇਰਾ ਪਹਿਲਾਂ ਦਾ ਹੋਇਆ ਜੀ, ਹੁਣ ਤੱਕ ਨਹੀਂ ਹੋਇਆ। ਸੋ ਇਹਦਾ ਤੁਹਾਨੂੰ ਪਤਾ ਹੀ AIMA ਦਾ ਕਿਸੇ ਨੂੰ ਕੁਛ ਵੀ ਨਹੀਂ ਪਤਾ ਲੱਗ ਰਿਹਾ ਇਸ ਟਾਈਮ ਦੇ ਉੱਤੇ। ਖਾਸ ਕਰਕੇ ਮੈਂ ਵੀ ਇਹੀ ਕਹਿੰਦਾ ਹੁੰਦਾ ਤੁਹਾਨੂੰ ਕਿ ਜਿਹੜੇ ਤੁਹਾਡੇ ਕਮੈਂਟ ਆਏ ਹੁੰਦੇ ਲੋਕਾਂ ਦੇ ਜਾਂ ਲੋਕ ਜਾਂਦੇ ਉਹ ਫਿਰ ਇਨਫੋਰਮੇਸ਼ਨ ਦਿੰਦੇ ਆ ਕਿ ਇੱਦਾਂ ਹੋਈ, ਉਹਨਾਂ ਨੇ ਇੱਦਾਂ ਕਿਹਾ। ਸੋ ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਕਿ ਇਸ ਟਾਈਮ ਦੇ ਉੱਪਰ ਕਿਸੇ ਨੂੰ ਕੁਛ ਨਹੀਂ। ਹੁਣ ਜਿਨ੍ਹਾਂ ਦੇ ਅਪਰੂਵ ਹੋਏ ਸੀਗੇ, ਕਈਆਂ ਤਾਂ ਕਾਰਡ ਰਿਸੀਵ ਹੋ ਗਏ, ਕਈਆਂ ਨੂੰ ਦੋ ਦੋ ਮਹੀਨੇ ਹੋ ਗਏ ਹਲੇ ਅਪਰੂਵ ਹੋਇਆ ਨੂੰ, ਉਹਨਾਂ ਦੇ ਕਾਰਡ ਹੀ ਨਹੀਂ ਰਿਸੀਵ ਹੋਏ।
ਹੁਣ ਉਹਨਾਂ ਨੂੰ ਟੈਨਸ਼ਨ ਅਲੱਗ ਤੋਂ ਖੜੀ ਹੋਈ ਹੋਈ ਆ ਕਿ ਸਾਡਾ ਕਦੇ ਕਾਰਡ ਵਾਪਸ ਤਾਂ ਨਹੀਂ ਮੁੜ ਗਿਆ, ਕਿਉਂਕਿ ਬਹੁਤ ਕੇਸ ਪਹਿਲਾਂ ਵੀ ਕਮੈਂਟ ਆਏ ਸੀ, ਲੋਕਾਂ ਆਪਣੇ ਐਨਾਲਾਈਜ਼ ਦਾ ਪਤਾ ਕਰਨ ਗਏ ਤੇ ਉਹਨਾਂ ਨੂੰ ਦੱਸਿਆ ਗਿਆ ਕਿ ਤੁਹਾਡਾ ਤਾਂ ਕਾਰਡ ਵਾਪਸ ਮੁੜਿਆ ਆ ਜੀ। ਫੋਨ ਕੀਤੇ ਆ ਉਹਨਾਂ ਨੇ, ਤੁਹਾਡਾ ਤਾਂ ਕਾਰਡ ਵਾਪਸ, ਤੁਹਾਡਾ ਚਾਰ ਪੰਜ ਮਹੀਨੇ ਹੋ ਗਏ ਕਾਰਡ ਭੇਜੇ ਨੂੰ। ਕਿਸੇ ਦਾ ਕੁਛ ਹੋ ਰਿਹਾ, ਕੋਈ ਆਪਣੀ AIMA ਦੇ ਵਿੱਚ ਜਸਟ ਵੈਸੇ ਪੁੱਛਣ ਗਿਆ ਸੀ, ਉਹ ਤਾਂ ਤੀਹ ਯੂਰੋ ਫੀਸ ਲੈ ਕੇ ਉਹਨੂੰ ਬਾਏ ਹੈਂਡ ਕਾਰਡ ਦੇ ਦਿੱਤਾ ਵੀ ਲਓ ਜੀ, ਤੇਰਾ ਤਾਂ ਕਾਰਡ ਵਾਪਸ ਆ ਗਿਆ, ਫੀਸ ਪੇ ਕਰ। ਤੁਹਾਨੂੰ ਪਤਾ ਜਦੋਂ ਤੁਹਾਡਾ ਕਾਰਡ ਵਾਪਸ ਚਲੇ ਜਾਂਦਾ ਵਾਪਸ, ਤਾਂ ਤੁਹਾਨੂੰ ਤੀਹ ਯੂਰੋ ਪੇ ਕਰਨੇ ਪੈਂਦੇ ਆ ਫੀਸ, ਫਿਰ ਹੀ ਤੁਹਾਡਾ ਕਾਰਡ ਉਹ ਦਿੰਦੇ ਆ, ਉਹ ਤੁਹਾਨੂੰ ਦੁਬਾਰਾ ਪੇ ਕਰਨੇ ਪੈਂਦੇ ਆ। ਸੋ ਬਹੁਤ ਕੇਸ ਇਦਾਂ ਦੇ ਵੀ ਹੋ ਰਹੇ ਆ ਤੇ ਬਹੁਤ ਲੋਕ ਅਪਰੂਵ ਵਾਲੇ ਆ ਜਿਨ੍ਹਾਂ ਨੂੰ ਪਹਿਲਾਂ ਜਿਹੜੀਆਂ ਈਮੇਲਸ ਆਈਆਂ ਸੀਗੀਆਂ ਸੈਪਟੈਂਬਰ ਦੇ ਵਿੱਚ, ਤਿੰਨ ਜਾਂ ਚਾਰ ਸੈਪਟੈਂਬਰ ਨੂੰ ਮੇਲਾਂ ਆਈਆਂ ਸੀਗੀਆਂ ਇੱਕ ਵਾਰ ਸਾਰਿਆਂ ਨੂੰ, ਉਦੋਂ ਲੋਕਾਂ ਨੂੰ ਈਮੇਲ ਆਈ ਸੀਗੀ ਤੁਹਾਡਾ ਕੇਸ ਅਪਰੂਵ ਹੋ ਗਿਆ। ਪਰ ਹੁਣ ਉਹਨਾਂ ਨੂੰ ਈਮੇਲ ਆਈ ਹੈ ਕਿ ਤੁਹਾਡੇ ਬਾਇਓਮੈਟ੍ਰਿਕ ਦੁਬਾਰੇ। ਹੁਣ ਉਹ ਬੰਦੇ ਦੁਬਾਰਾ ਬਾਇਓਮੈਟ੍ਰਿਕ ਵੀ ਦੇ ਕੇ ਆਏ ਆਪਣੇ, ਪਰ ਉਹਨਾਂ ਦੇ ਸਟੇਟਸ ਸੇਮ ਹੀ ਆ, ਉਹੀ ਆ ਅਪਰੂਵ ਵਾਲਾ, ਪੋਰਟਲ ਦੇ ਉੱਪਰ ਵੀ ਅਪਰੂਵ ਵਾਲਾ, ਪਰ ਉਹਨਾਂ ਨੂੰ ਦੁਬਾਰੇ ਸੱਦਿਆ ਗਿਆ। ਹੁਣ ਦੇਖ ਲਓ ਇਹਦੇ ਵਿੱਚ ਤੇ ਤੁਹਾਨੂੰ ਵੀ ਜਿਹੜੇ ਰਿਜੈਕਸ਼ਨ ਵਾਲੇ ਆ, ਤੁਹਾਡੇ ਤੋਂ ਵੀ ਕੋਈ ਨਾ ਕੋਈ ਫਾਲਤਾ ਮੰਗਿਆ ਜਾ ਸਕਦਾ ਕਿ ਤੁਸੀਂ ਆਪਣਾ ਉਹ ਫਾਲਤਾ ਜਮ੍ਹਾਂ ਕਰਾ ਕੇ ਜਾਓ, ਜਾਂ ਤੁਹਾਨੂੰ ਕੋਈ ਵੀ ਡਾਕੂਮੈਂਟ ਉਹ ਰਿਕੁਆਇਰਮੈਂਟ ਕਰ ਸਕਦੇ ਆ। ਇਹ ਜ਼ਰੂਰੀ ਨਹੀਂ ਹੁੰਦਾ, ਕਿਉਂਕਿ ਜਿੰਨੇ ਵੀ ਹੁਣ ਇਸ ਟਾਈਮ ਦੇ ਉੱਪਰ ਫਸੇ ਹੋਏ ਆ, ਕਿਸੇ ਦੇ ਉੱਪਰ ਮੇਜਰ ਕੋਈ ਵੀ ਇਦਾਂ ਦਾ ਕ੍ਰਾਈਮ ਜਾਂ ਕੋਈ ਇਹਨਾਂ ਨੇ ਕੋਈ ਐਸ ਆਈ ਐਸ ਦਾ ਪਿੱਛੇ ਕੋਈ ਕੰਟਰੀ ਦੇ ਵਿੱਚ ਨਹੀਂ ਰਹਿ ਕੇ ਆਏ ਹੋਏ। ਅਗਰ ਕੋਈ ਰਹਿ ਕੇ ਆਏ ਹੋਏ ਤਾਂ ਤੁਹਾਡੇ ਬਾਰੇ ਇਹ ਵੀਡੀਓ ਨਹੀਂ ਹੈਗੀ, ਤੁਹਾਡਾ ਆਪਾਂ ਨਹੀਂ ਕੁਝ ਕਹਿ ਸਕਦੇ। ਪਰ ਜਿਨ੍ਹਾਂ ਦੇ ਇਹ ਸਾਰੇ ਹੀ ਨਾਰਮਲ, ਸਾਰਿਆਂ ਦੇ ਮੈਂ ਕਮੈਂਟ ਪੜ੍ਹਦਾ, ਕਿਸੇ ਦਾ ਪੀਸੀਸੀ ਦਾ ਫਾਲਤਾ ਸੀ, ਕਿਸੇ ਦਾ ਕੰਟਰੈਕਟ ਦਾ ਫਾਲਤਾ ਸੀ, ਕਿਸੇ ਦਾ ਕੁਛ ਫਾਲਤਾ ਸੀ, ਕਿਸੇ ਦਾ ਕੁਛ ਫਾਲ, ਇਹ ਸਾਰੇ ਨਾਰਮਲ ਫਾਲਤੇ ਸੀ ਆ, ਸਾਰਿਆਂ ਨੇ ਸਬਮਿਟ ਕੀਤੇ ਹੋਏ ਸੀ। ਸਿਰਫ ਸਿਰਫ ਲੇਟ ਫਾਲਤੇ ਕਿਹੜੇ ਸਬਮਿਟ ਹੋਏ ਸੀਗੇ ਜਿਨ੍ਹਾਂ ਦੀ ਪੀਸੀਸੀ, ਉਹਨਾਂ ਤੁਹਾਨੂੰ ਪਤਾ ਸਾਰਿਆਂ ਨੂੰ ਟਾਈਮ ਲੱਗਦਾ ਸੀਗਾ। ਪਰ ਹੁਣ ਸਰਕਾਰ ਨੂੰ ਵੀ ਪਤਾ, AIMA ਨੂੰ ਵੀ ਪਤਾ ਕਿ ਪੀਸੀਸੀ ਦਾ ਕੀ ਮਸਲਾ ਸੀਗਾ, ਕਿੱਡੀਆਂ ਲਾਈਨਾਂ ਲੱਗਦੀਆਂ, ਕਿੰਨੇ ਟਾਈਮ ਦੇ ਬਾਅਦ ਪੀਸੀਸੀ ਮਿਲਦੀ ਸੀਗੀ। ਪਰ ਉਹਦੇ ਕਰਕੇ ਤੁਹਾਨੂੰ ਇਹ ਨਹੀਂ ਹੋ ਸਕਦਾ ਕਿ ਤੁਹਾਡੀ ਫਾਈਲ ਹੀ ਕੈਂਸਲ ਕੀਤੀ ਜਾਏਗੀ। ਤੁਸੀਂ ਵੇਟ ਕੀਤੀ ਤਿੰਨ ਮਹੀਨੇ, ਚਾਰ ਮਹੀਨੇ ਬਾਅਦ ਪੀਸੀਸੀ ਅਪਲੋਡ ਕੀਤੀ, ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਤੁਹਾਡਾ ਕੋਈ ਨਾ ਕੋਈ ਹੱਲ ਹੋਏਗਾ, ਸੋਲਿਊਸ਼ਨ ਹੋਏਗਾ, ਬਹੁਤ ਜਲਦ ਤੁਹਾਨੂੰ ਪੋਰਟਲ ਦੇ ਉੱਪਰ ਕੋਈ ਨਾ ਕੋਈ ਅਪਡੇਟ ਮਿਲ ਜਾਏਗੀ। ਪਰ ਜਿਨ੍ਹਾਂ ਨੇ ਉਸ ਟਾਈਮ ਦੇ ਉੱਪਰ ਕਾਹਲੀ ਦਿਖਾਈ ਸੀਗੀ, ਕਈਆਂ ਨੇ ਫੇਕ ਪੀਸੀਸੀਆਂ ਵੀ ਲਾਤੀਆਂ ਸੀ ਜਲਦੀ ਜਲਦੀ ਸਾਡਾ ਦਸ ਦਿਨਾਂ ਦਾ ਟਾਈਮ ਆ ਜੀ, ਅਸੀਂ ਤਾਂ ਨਹੀਂ, ਸਾਡੀ ਤਾਂ ਫਾਈਲ ਰਿਜੈਕਟ ਹੋ ਜਾਣੀ ਦਸ ਦਿਨਾਂ ਦੇ ਬਾਅਦ, ਉਹਨਾਂ ਲਈ ਮੇਬੀ ਕੋਈ ਪ੍ਰੋਬਲਮ ਆ ਸਕਦੀ ਆ। ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਅਪਡੇਟ ਆ ਜਾਏਗੀ ਤਾਂ ਆਪਾਂ ਤੁਹਾਨੂੰ ਸ਼ੇਅਰ ਕਰ ਦਾਂਗੇ। ਪਰ ਇਹ ਹੈ ਕਿ ਪਿਛਲੇ ਦਿਨਾਂ ਦੇ ਵਿੱਚ, ਪਿਛਲੇ ਵੀਕ ਬਹੁਤ ਲੋਕਾਂ ਦੇ ਸਟੇਟਸ ਚੇਂਜ ਹੋਇਆ, ਗੁੱਡ ਨਿਊਜ਼ ਆਈ ਸੀ। ਬਹੁਤ ਲੋਕਾਂ ਦੇ ਮੰਡੇ ਟਿਊਜ਼ਡੇ ਤੋਂ ਕਾਰਡ ਵੀ ਰਿਸੀਵ ਹੋਏ ਸੀ, ਉਹ ਵੀ ਬਾਰੇ ਵੀ ਮੈंने ਅਪਡੇਟ ਦਿੱਤੀ ਸੀ, ਵੀਡੀਓ ਪਾਈ ਸੀ। ਸੋ ਕੁਛ ਨਾ ਕੁਛ ਚੱਲ ਰਿਹਾ ਔਰ ਹੋ ਰਿਹਾ ਹੌਲੀ ਹੌਲੀ, ਜਿਹੜੇ ਲੋਕ ਰਹਿ ਗਏ ਉਹਨਾਂ ਦੀ ਵੀ ਵਾਰੀ ਆਏਗੀ। ਤੁਹਾਨੂੰ ਪਤਾ ਸਾਰਾ ਕੁਛ ਸਲੋਲੀ ਸਲੋਲੀ ਚੱਲ ਰਿਹਾ, ਪਰ ਤੁਹਾਨੂੰ ਬਹੁਤ ਜਲਦ ਅਪਡੇਟ ਆਏਗੀ ਔਰ ਤੁਸੀਂ ਜ਼ਰੂਰ ਦੱਸਣਾ ਜੋ ਵੀ ਤੁਹਾਡੇ ਆਸ-ਪਾਸ ਹੋਇਆ, ਵੀਡੀਓ ਦੇ ਵਿੱਚ ਕਮੈਂਟ ਕਰਕੇ ਦੱਸਿਆ ਕਰੋ ਕੀ ਹੋ ਰਿਹਾ, ਤਾਂ ਕਿ ਆਪਾਂ ਇਨਫੋਰਮੇਸ਼ਨ ਦੀ ਇੱਕ ਵੀਡੀਓ ਹੋਰ ਤਿਆਰ ਕਰਕੇ ਤੇ ਉਹ ਲੋਕਾਂ ਦਾ ਸਵਾਲਾਂ ਦੇ ਜਵਾਬ ਦੇ ਸਕੀਏ ਜਿਨ੍ਹਾਂ ਦੇ ਕਮੈਂਟ ਆਉਂਦੇ ਕਿ ਸਾਡੇ ਨਾਲ ਇੱਦਾਂ ਹੋ ਗਿਆ, ਉੱਦਾਂ ਹੋ ਗਿਆ।
ਸੋ ਪਲੀਜ਼ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਜੋ ਵੀ ਤੁਹਾਡੇ ਆਸ-ਪਾਸ ਹੋ ਰਿਹਾ। ਬਾਕੀ ਅਗਰ ਇਸ ਦੇ ਬਾਰੇ ਤੁਸੀਂ ਕੁਝ ਵੀ ਕਹਿਣਾ, ਪੁੱਛਣਾ, ਦੱਸਣਾ ਤਾਂ ਪਲੀਜ਼ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਬੰਦੇ ਤੱਕ ਪਹੁੰਚ ਸਕੇ, ਉਹ ਵਿਚਾਰਾ ਟੈਨਸ਼ਨ ਦੇ ਵਿੱਚ ਨਾ ਰਹੇ, ਡਿਪਰੈਸ਼ਨ ਦੇ ਨਾ ਰਹੇ, ਚੜ੍ਹਦੀ ਕਲਾ 'ਚ ਰਵੇ, ਆਪਣਾ ਕੰਮ ਤੇ ਜਾਵੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੁਹਾਡਾ ਆਪਣਾ ਚੈਨਲ ਆ। Thank you.